Gurdaspur ਦੇ ਪਿੰਡ ਮੰਗਲ ਹੁਸੈਨ ਦੇ ਨੇੜੇ ਸੜਕ ਹਾਦਸਾ ਵਾਪਰਿਆ। ਖੜੇ ਟਿੱਪਰ ਦੇ ਵਿੱਚ ਵੱਜੀ ਹੈ ਕਾਰ। ਕਾਰ ਦੇ ਵਿੱਚ ਦੋ ਨੌਜਵਾਨ ਸਨ ਸਵਾਰ। ਸੋ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋਈ ਹੈ, ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਸੋ ਗੱਡੀ ਵਿੱਚੋਂ ਪੰਜਾਬ ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੇ ਗੁਰਦਾਸਪੁਰ ਦੇ ਵਿੱਚ ਹਾਦਸਾ ਵਾਪਰਿਆ। ਪਿੰਡ ਮੰਗਲ ਹੁਸੈਨ ਦੇ ਨੇੜੇ ਸੜਕ ਹਾਦਸਾ ਵਾਪਰਿਆ। ਖੜੇ ਟਿੱਪਰ ਦੇ ਵਿੱਚ ਵੱਜੀ ਹੈ ਕਾਰ। ਕਾਰ ਦੇ ਵਿੱਚ ਦੋ ਨੌਜਵਾਨ ਸਵਾਰ ਸਨ, ਜਿਸ ਦੇ ਵਿੱਚੋਂ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਫਿਲਹਾਲ ਪੁਲਿਸ ਪਹੁੰਚੀ ਹੈ ਮੌਕੇ ਤੇ ਤੇ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਹਾਦਸੇ ਦੀ ਗੱਡੀ ਦੇ ਵਿੱਚੋਂ ਪੰਜਾਬ ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ। ਸੋ ਪੁਲਿਸ ਅਧਿਕਾਰੀਆਂ ਵੱਲੋਂ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਓਵਰ ਸਪੀਡ ਦੇ ਵਿੱਚ ਪਹਿਲਾਂ ਜੋੜੇ ਇਹਨੇ ਜਨਾਨੀ ਤੇ ਬੰਦੇ ਦੇ ਵਿੱਚ ਮਾਰੀ, ਉਹਦੀ ਲੱਤ ਤੋੜੀ ਆ। ਫਿਰ ਓਵਰ ਸਪੀਡ ਹੋ ਕੇ ਟਰੱਕ ਦੇ ਵਿੱਚ ਖਲੋਤੇ 'ਚ ਸਾਈਡ ਤੇ, ਮਤਲਬ ਟਰੱਕ ਖਲੋਤਾ ਦਾ ਸੀ, ਉਹਦੇ ਵਿੱਚ ਆਣ ਕੇ ਇਹਨਾਂ ਨੇ ਗੱਡੀ ਮਾਰੀ ਆ ਤੇ ਵਿੱਚ ਚਿੱਟੇ ਦੀਆਂ ਪੰਨੀਆਂ ਪਈਆਂ, ਚਿੱਟਾ ਪਿਆ ਦਾ, ਕਪਸਲ ਪਏ ਦੇ, ਸਰਿੰਜਾਂ ਪਈਆਂ, ਸਾਰਾ ਕੁਝ ਵੀਡੀਓ ਬਣੀ ਆ, ਸਾਰਾ ਕੁਝ ਵਿੱਚ ਨਸ਼ੇ ਦੇ ਸਮਾਨ ਪਿਆ ਦਾ ਸੀ।
ਕਿੰਨੇ ਜਾਣੇ ਸੀ ਇਹਦੇ ਵਿੱਚ?
ਇਹ ਦੋ ਜਣੇ ਸਰ।
ਤੇ ਵਰਦੀ ਵੀ ਪਈ ਹੈ ਇਹਦੇ?
ਹਾਂ, ਵਰਦੀ ਪਈ, 3 ਸਟਾਰ ਵਰਦੀ ਪਈ ਆ ਜੀ।
ਤੇ ਕਿਹਦੇ ਸੱਟ ਲੱਗੀ ਹੈ ਦੋਨਾਂ ਚੋਂ ਕਿਸੇ ਦੇ?
ਹਾਂ, ਇੱਕ ਖਤਮ ਹੋ ਗਿਆ ਕਹਿੰਦੇ ਤੇ ਇੱਕ ਬਚ ਗਿਆ, ਹਸਪੀਟਲ ਲੈ ਗਏ ਨੇ ਆਉਣ ਤੋਂ ਪਹਿਲਾਂ ਸਾਡੇ ਤੋਂ।
ਉਹ ਗੱਡੀ ਖਲੋਤੀ, ਇੱਥੇ ਖਲੋਤੀ।